ਨਾਮ ਕੀ ਹੈ ਗੁਰੂ ਗ੍ਰੰਥ ਸਾਹਿਬ? ਬੜੀ ਦੁਬਿਧਾ ਹੈ। ਬਹੁਤ ਸਾਰੇ ਮੇਰੇ ਵਰਗੇ ਪੜ੍ਹੇ ਲਿਖੇ ਦੋ ਕੁ ਸਾਲ ਦਾ ਕੋਰਸ ਕਰਕੇ ਜੀਵਨ ਜਾਚ ਨੂੰ ਹੀ ਨਾਮ ਕਹਿਣ ਲੱਗ ਪੈਂਦੇ ਨੇ। ਤੁਸੀਂ ਠੀਕ ਕੰਮ ਕਰੋ, ਦੁਕਾਨ ਕਰੋ, ਰੋਟੀ ਖਾਓ, ਪੱਗ ਠੀਕ ਬੰਨੋ, ਕਹਿੰਦੇ ਇਹ ਨਾਮ ਹੁੰਦਾ, ਹੋਰ ਤੇ ਹੁੰਦਾ ਨਹੀਂ। ਆ ਕਿਹਦੇ ਬਾਰੇ ਕਿਹਾ? ਉਪਦੇਸ਼ ਗੁਰੂ ਹਰ ਹਰ ਜਪ ਜਪ। ਉਹ ਆਦੇਸ਼ ਹੈ, ਉਹ ਵੀ ਮੰਨਣਾ ਹੈ। ਜੀਵਨ ਜਾਚ ਹੈ ਬਾਣੀ ਵਿੱਚ, ਕੋਈ ਸ਼ੱਕ ਨਹੀਂ, ਡਾਇਰੈਕਸ਼ਨ ਦਿੱਤੀ ਗਈ, ਨਕਸ਼ਾ ਦਿੱਤਾ ਗਿਆ ਜੀਵਨ ਦਾ, ਪਰ ਨਾਮ ਦਾ ਥੋੜਾ ਜਿਹਾ ਸਰੂਪ ਥੋੜੇ ਮਿੰਟਾਂ ਵਿੱਚ, ਸ਼ਬਦ ਵੀ ਲੰਬਾ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਨੇ ਸਤਿਗੁਰੂ ਜੀ ਨੂੰ ਇੱਕ ਬੇਨਤੀ ਕੀਤੀ ਕਿ ਮਹਾਰਾਜ, ਬਾਣੀ ਨਾਲ ਮਨ ਅਸੀਂ ਜੁੜਦੇ ਨਹੀਂ, ਪੜ੍ਹਨੇ ਆ। ਸਤਿਗੁਰੂ ਨੇ ਕਿਹਾ ਦੋ ਭਾਂਡੇ ਲਿਆਓ, ਦੋ ਘੜੇ ਲਿਆਓ। ਦੋ ਘੜੇ ਲਿਆਂਦੇ, ਉਹਨਾਂ ਵਿੱਚ ਪਾਣੀ ਪਾ ਦਿੱਤਾ। ਪਾਣੀ ਦੇ ਵਿੱਚ ਕਹਿੰਦੇ ਇੱਕ ਪੱਕੇ ਰੋੜੇ ਲਿਆਓ ਇੱਟਾਂ ਦੇ, ਇੱਕ ਕੱਚੇ ਰੋੜੇ ਲਿਆਓ ਮਿੱਟੀ ਦੇ। ਇੱਕ ਘੜੇ ਵਿੱਚ ਪੱਕੇ ਰੋੜੇ ਪਾ ਦਿੱਤੇ, ਇੱਕ ਵਿੱਚ ਕੱਚੇ ਪਾ ਦਿੱਤੇ। ਫਿਰ ਸਮਾਪਤੀ ਕਰ ਦਿੱਤੀ ਦੀਵਾਨ ਦੀ, ਕਹਿੰਦੇ ਸ਼ਾਮ ਨੂੰ ਮਿਲਾਂਗੇ। ਸ਼ਾਮ ਹੋਈ, ਸਿੱਖ ਫਿਰ ਇਕੱਠੇ ਹੋਏ, ਕਹਿੰਦੇ ਦੋਵੇਂ ਘੜੇ ਲਿਆਓ, ਦੋਵੇਂ ਭਾਂਡੇ ਲਿਆਓ। ਕਹਿਣ ਲੱਗੇ ਦੋਵਾਂ ਦੇ ਵਿੱਚ ਜਿਹੜੇ ਰੋੜੇ ਪਾਏ ਸਨ, ਮਿੱਟੀ ਵਾਲੇ ਰੋੜੇ ਵੀ ਕੱਚੇ ਤੇ ਪੱਕੇ ਰੋੜੇ ਵੀ ਕੱਢ ਕੇ ਲਿਆਓ। ਜਦੋਂ ਸਿੱਖ ਗਏ, ਦੋਵਾਂ ਘੜਿਆਂ ਵਿੱਚ ਹੱਥ ਮਾਰਿਆ, ਜਿਹਦੇ ਵਿੱਚ ਕੱਚੇ ਪਾਏ ਸਨ ਉਹ ਮਿਲੇ ਨਹੀਂ, ਪੱਕੇ ਲੱਭ ਗਏ। ਸਿੱਖ ਕਹਿੰਦੇ ਮਹਾਰਾਜ ਪੱਕੇ ਤਾਂ ਹੈਣ, ਕੱਚੇ ਨਹੀਂ, ਪਤਾ ਨਹੀਂ ਕਿੱਥੇ ਗਏ। ਕਹਿੰਦੇ ਧਿਆਨ ਨਾਲ ਵੇਖੋ, ਉਹ ਪਾਣੀ ਵਿੱਚ ਘੁਲ ਗਏ ਨੇ, ਉਹ ਪਾਣੀ ਵਿੱਚ ਘੁਲ ਗਏ ਨੇ। ਸ਼ਬਦ ਦੇ ਵਿੱਚ ਸੁਰਤ ਘੁਲ ਸਕਦੀ ਏ, ਸ਼ਬਦ ਵਿੱਚ ਸਰੀਰ ਨਹੀਂ ਘੁਲ ਸਕਦਾ, ਧਿਆਨ ਦੇਣਾ। ਹਾਂ, ਜਿਸ ਸਰੀਰ ਦੇ ਵਿੱਚ ਵਸਦੀ ਸੁਰਤ ਸ਼ਬਦ ਵਿੱਚ ਜੁੜ ਜਾਏਗੀ, ਉਹ ਸਰੀਰ ਦਾ ਰਹਿਣ ਸਹਿਣ ਤੇ ਉਹਦਾ ਵੇਖਣਾ, ਸੁਣਨਾ, ਬੋਲਣਾ, ਉਹਦੇ ਉੱਤੇ ਉਹਦੀ ਛਾਇਆ ਪੈਣੀ ਸ਼ੁਰੂ ਹੋ ਜਾਏਗੀ, ਉਹ ਸਰੀਰ ਦੇ ਉੱਤੇ ਪ੍ਰਭਾਵ ਪਏਗਾ, ਉਹ ਸਰੀਰ ਦਾ ਅਮਲ ਬਦਲ ਜਾਏਗਾ, ਇਹ ਜ਼ਰੂਰ ਹੈ, ਪਰ ਸਰੀਰ ਨਹੀਂ ਜੁੜਦਾ ਸ਼ਬਦ ਦੇ ਨਾਲ। ਮੈਂ ਇੱਥੋਂ ਤੱਕ ਬੇਨਤੀ ਕਰਦੇ ਹਾਂ, ਸਰੀਰ ਦੇ ਨਾਲ ਨਾ ਬੁੱਧੀ ਜੁੜ ਸਕਦੀ ਏ, ਨਾ ਮਨ ਜੁੜ ਸਕਦਾ ਹੈ, ਨਾ ਕੁਝ ਜੁੜ ਸਕਦਾ ਹੈ। ਸ਼ਬਦ ਦੇ ਨਾਲ ਬੁੱਧੀ ਵੀ ਨਹੀਂ ਜੁੜ ਸਕਦੀ, ਸ਼ਬਦ ਦੇ ਨਾਲ ਮਨ ਵੀ ਨਹੀਂ ਜੁੜ ਸਕਦਾ, ਸ਼ਬਦ ਦੇ ਨਾਲ ਸਰੀਰ ਵੀ ਨਹੀਂ ਜੁੜ ਸਕਦਾ, ਸ਼ਬਦ ਦੇ ਨਾਲ ਸਿਰਫ ਤੇ ਸਿਰਫ ਸੁਰਤ ਜੁੜ ਸਕਦੀ ਹੈ। ਸਤਿਗੁਰੂ ਨੇ ਉਪਦੇਸ਼ ਦਿੱਤਾ, ਕਹਿਣ ਲੱਗੇ ਸਿੱਖੋ ਜਿਵੇਂ ਦੀ ਬਾਣੀ ਏ ਉਸ ਤਲ ਤੇ ਜਾ ਕੇ ਬਾਣੀ ਨਾਲ ਜੁੜੋ। ਬਾਣੀ ਸ਼ਬਦ ਏ, ਸੁਰਤ ਜੁੜੇਗੀ ਉਹਦੇ ਨਾਲ, ਤੁਹਾਡੀ ਸਮਝ ਨਹੀਂ ਜੁੜ ਸਕਦੀ, ਤੁਹਾਡੀ ਬੁੱਧੀ ਨਹੀਂ ਜੁੜ ਸਕਦੀ ਉਹਦੇ ਨਾਲ। ਫਿਰ ਅਸੀਂ ਬੁੱਧੀ ਦੀ ਵਰਤੋਂ ਕਰਨੇ ਆ, ਫਿਰ ਕਹਿੰਦੇ ਆਨੰਦ ਨਹੀਂ ਆਉਂਦਾ। ਬੁੱਧੀ ਦਾ ਆਨੰਦ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਸਿਰਫ ਤੋਲਣ ਵਾਲੀ ਚੀਜ਼ ਏ, ਉਹ ਸਿਰਫ ਕਸਵੱਟੀ ਏ। ਜਿਵੇਂ ਅਸੀਂ ਕਿਸੇ ਚੀਜ਼ ਨੂੰ ਟੈਸਟ ਕਰਨੇ ਆ ਵੀ ਠੀਕ ਹੈ ਕਿ ਨਹੀਂ, ਅਸੀਂ ਟੈਸਟ ਕਰਾਉਂਦੇ ਆ ਕਸਵੱਟੀ, ਜਿਵੇਂ ਸੋਨੇ ਨੂੰ ਕਸਵੱਟੀ ਨਾਲ ਪਰਖਿਆ ਜਾਂਦਾ।
ਹੁਣ ਨੁਕਸ ਕੀ ਪੈ ਗਿਆ? ਕਸਵੱਟੀ ਸਾਡੇ ਸਾਰਿਆਂ ਕੋਲੇ, ਬੁੱਧੀ, ਪੜ੍ਹਾਈ, ਵਿੱਦਿਆ, ਵਿਆਕਰਣ, ਇਹ ਤੇ ਸਾਰਿਆਂ ਕੋਲ ਆ ਗਈ, ਤੇ ਸੋਨਾ ਹੈ ਕੋਈ ਨਹੀਂ। ਹੁਣ ਕਸਵੱਟੀ ਦਾ ਕੀ ਕਰਾਂਗੇ? ਪਹਿਲਾਂ ਸੋਨਾ ਚਾਹੀਦਾ ਨਾ। ਕਸਵੱਟੀ ਦਾ ਕਰਨਾ ਵੀ ਕੀ ਹੈ? ਕਸਵੱਟੀ ਨਾਲ ਕੀ ਕਰਾਂਗੇ? ਅੱਗੇ ਸੋਨਾ ਹੀ ਕੋਈ ਨਹੀਂ। ਫਿਰ ਜਦੋਂ ਸੋਨਾ ਨਹੀਂ ਲੱਭਦਾ, ਫਿਰ ਮਿੱਟੀ ਪਰਖਣ ਲੱਗ ਪੈਂਦੇ, ਕਸਵੱਟੀ ਵੀ ਮਿੱਟੀ ਹੋ ਜਾਂਦੀ, ਫਿਰ ਕੱਖ ਨਹੀਂ ਪੈਂਦਾ। ਬੁੱਧੀ ਨਾਲ ਜੀਵਨ ਨੂੰ ਸਿਰਫ ਪਰਖਿਆ ਜਾ ਸਕਦਾ ਹੈ। ਜੇ ਉੱਥੇ ਕੋਈ ਚੀਜ਼ ਹੈ ਹੀ ਨਹੀਂ ਪਰਖਣ ਵਾਲੀ, ਤੇ ਬੁੱਧੀ ਦਾ ਕੀ ਕਰੋਗੇ, ਗਿਆਨ ਦਾ ਕੀ ਕਰੋਗੇ, ਜੀਵਨ ਜਾਚ ਦਾ ਕੀ ਕਰੋਗੇ? ਸੋਨਾ ਤੇ ਹੈ ਹੀ ਕੋਈ ਨਹੀਂ ਉੱਥੇ, ਕੱਲੀ ਕਸਵੱਟੀ ਹੈ। ਕਸਵੱਟੀ ਬੁੱਧੀ ਦਾ ਮਤਲਬ ਤਰਕ, ਤਰਕ ਕਰਨਾ ਵੀ ਹੈ ਕਿ ਨਹੀਂ, ਇਹ ਹੈ ਕਿ ਨਹੀਂ, ਇਹਦੇ ਅੰਦਰ ਕੁਝ ਹੈ ਕਿ ਨਹੀਂ। ਇਹ ਤਰਕ ਹੈ ਬੁੱਧੀ ਦਾ। ਤਰਕ ਬਾਅਦ ਵਿੱਚ ਚਾਹੀਦਾ ਹੈ, ਸ਼ਰਧਾ ਪਹਿਲਾਂ ਚਾਹੀਦੀ ਹੈ। ਜੇ ਸ਼ਰਧਾ ਹੀ ਕੋਈ ਨਹੀਂ, ਤਰਕ ਦਾ ਕੀ ਕਰੋਗੇ? ਪਹਿਲਾਂ ਹਿਰਦਾ ਚਾਹੀਦਾ ਹੈ, ਬੁੱਧੀ ਬਾਅਦ ਵਿੱਚ ਚਾਹੀਦਾ ਹੈ, ਚਾਹੀਦੀ ਹੈ, ਕਿਉਂਕਿ ਅੰਦਰ ਕੋਈ ਪਦਾਰਥ ਤੇ ਹੋਵੇਗਾ ਨਾ ਜਿਹਨੂੰ ਪਰਖਣਾ ਆਪਾਂ। ਸੱਚੇ ਪਾਤਸ਼ਾਹ ਜੀ ਇੱਕ ਬਚਨ ਕਰਦੇ ਨੇ, ਬਿਨ ਪੂੰਜੀ ਸੌਦੇ ਕੋ ਧਾਵੈ। ਕਹਿੰਦੇ ਨੇ ਜੇਬ ਦੇ ਵਿੱਚ ਕੱਖ ਨਹੀਂ ਤੇ ਵਪਾਰੀ ਬਣ ਕੇ ਬਹਿ ਗਿਆ। ਜਪ ਤਪ ਬੰਦਗੀ ਅੰਦਰ ਹੈ ਨਹੀਂ ਤੇ ਬੁੱਧੀ ਦੀਆਂ ਕਸਵੱਟੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਕੱਲੀ ਕਸਵੱਟੀ ਇਹ ਸੱਜਣਾ, ਪਹਿਲਾਂ ਸੋਨਾ ਖਰੀਦ ਲੈ, ਪਹਿਲਾਂ ਨਿਤਨੇਮ ਕਰ, ਪਹਿਲਾਂ ਸਿੱਖੀ ਕਮਾ, ਸੇਵਾ ਕਰ, ਸਿਮਰਨ ਕਰ, ਅੰਦਰ ਸੋਨਾ ਬਣ ਜਾਏਗਾ ਜਦੋਂ ਗੁਰਮੁਖਤਾਈ ਦਾ, ਗੁਰਸਿੱਖੀ ਦਾ। ਫਿਰ ਕਸਵੱਟੀ ਲਾ ਕੇ ਪਰਖ ਲਈ, ਪਰਖ ਨਹੀਂ ਤੇਰੀ ਮਰਜ਼ੀ। ਫਿਰ ਗਿਆਨ, ਗਿਆਨ ਬਾਅਦ ਵਿੱਚ ਆਉਣਾ ਸੀ। ਨੁਕਸ ਇਹ ਪੈ ਗਿਆ, ਗਿਆਨ ਪਹਿਲਾਂ ਆ ਗਿਆ, ਸ਼ਰਧਾ ਬਾਅਦ ਵਿੱਚ ਆਉਂਦੀ ਹੀ ਨਹੀਂ। ਜਿੱਥੇ ਗਿਆਨ ਆ ਜਾਏ, ਪਹਿਲਾਂ ਸ਼ਰਧਾ ਆਵੇਗੀ। ਇਸ ਕਰਕੇ ਜਦੋਂ ਅਸੀਂ ਸ਼ਬਦ ਵਰਤਨੇ ਆ ਨਾ ਸੇਵਾ ਤੇ ਸਿਮਰਨ, ਉੱਥੇ ਸਿਮਰਨ ਤੇ ਸੇਵਾ ਨਹੀਂ ਵਰਤਦੇ, ਕਿਉਂਕਿ ਪਹਿਲਾਂ ਸੇਵਾ, ਸੇਵਾ ਦਾ ਮਤਲਬ ਸੇਵਾ ਤੇ ਸਿਮਰਨ ਇੱਕੋ ਚੀਜ਼ ਹੈ, ਉਹਦੇ ਵਿੱਚੋਂ ਪੈਦਾ ਹੁੰਦਾ, ਤੇ ਗਿਆਨ ਬਾਅਦ ਵਿੱਚ ਆਵੇ। ਪੁਰਾਣੇ ਸਾਡੇ ਇਤਿਹਾਸ ਨੂੰ ਫੋਲ ਕੇ ਵੇਖੋ, ਜਿਨ੍ਹਾਂ ਜਿਨ੍ਹਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ ਹੈ, ਪਹਿਲਾਂ ਉਹਨਾਂ ਨੇ ਸੇਵਾ ਕੀਤੀ, ਸਿਮਰਨ ਕੀਤੀ ਕੀਤਾ, ਪਹਿਲਾਂ ਸੋਨਾ ਆ ਗਿਆ ਤੇ ਗਿਆਨ ਬਾਅਦ ਵਿੱਚ। ਗੁਰੂ ਸਾਹਿਬ ਨੇ ਕਿਹਾ ਜਾ ਹੁਣ ਬੋਲ ਕੇ ਪ੍ਰਚਾਰ ਕਰ। ਕਸਵੱਟੀ ਬਾਅਦ ਵਿੱਚ ਆਈ ਤੇ ਫਿਰ ਸਵਾਦ ਆ ਗਿਆ ਪਰਖਣ ਦਾ, ਅੰਦਰ ਹੈ ਸੀ ਕੁਝ। ਤੇ ਹੁਣ ਅਸੀਂ ਤੇ ਕਸਵੱਟੀਆਂ ਕੱਲੀਆਂ ਚੁੱਕੀ ਫਿਰਨੇ ਆ।